ਕਹਿਣ ਗੁਰੂ ਨਾਨਕ ਜੀ ਹਰ ਦਿਆਲ ਪੰਡਿਤ ਨੂੰ ਰਸਮ ਰਿਵਾਜ ਨਹੀਂ ਗੇ ਚੰਗੇ, ਊਚ ਅਤੇ ਨੀਚ ਵਾਲਾ ਵੱਧ ਗਿਆ ਬੋਲ ਬਾਲਾ, ਸੱਚ ਕਹਿਣੋਂ ਹਰ ਕੋਈ ਸੰਗੇ। ਪੰਡਤ ਜੀ ਸੱਚ ਕਹਿਣੋਂ ਹਰ ਕੋਈ ਸੰਗੇ।
ਉਹ ਬਿਨਾਂ ਮਤਲਬ ਤੋਂ ਨਾ ਧਾਗਾ ਪਰਵਾਨ ਤੇਰਾ, ਅਸਾਂ ਨਹੀਂ ਸਰੀਰ ਨੂੰ ਛਹਾਉਣਾ। ਜੱਤ ਦੀਆਂ ਗੰਢਾਂ ਅਤੇ ਸੱਤ ਵਾਲਾ ਵੱਟ ਹੋਵੇ, ਗਲ 'ਚ ਜਨੇਊ ਐਸਾ ਪਾਉਣਾ। ਪੰਡਤ ਜੀ ਗਲ 'ਚ ਜਨੇਊ ਐਸਾ ਪਾਉਣਾ।
ਕਹਿਣ ਗੁਰੂ ਨਾਨਕ ਜੀ ਹਰ ਦਿਆਲ ਪੰਡਤ ਨੂੰ ਰਸਮ ਰਿਵਾਜ ਨਹੀਂ ਗੇ ਚੰਗੇ, ਊਚੇ ਅਤੇ ਨੀਚ ਵਾਲਾ, ਓਏ ਊਚੇ ਅਤੇ ਨੀਚ ਵਾਲਾ ਵੱਧ ਕੇ ਬੋਲ ਵਾਲਾ, ਸੱਚ ਕਹਿਣੋਂ ਹਰ ਕੋਈ ਸੰਗੇ। ਪੰਡਤ ਜੀ ਸੱਚ ਕਹਿਣੋਂ ਹਰ ਕੋਈ ਸੰਗੇ।
ਉਹ ਬਿਨਾਂ ਮਤਲਬ ਤੋਂ ਨਾ ਧਾਗਾ ਪਰਵਾਨ ਤੇਰਾ, ਅਸਾਂ ਨਹੀਂ ਸਰੀਰ ਨੂੰ ਛਹਾਉਣਾ। ਉਹ ਜੱਤ ਦੀਆਂ ਗੰਢਾਂ ਅਤੇ, ਉਹ ਜੱਤ ਦੀਆਂ ਗੰਢਾਂ ਅਤੇ ਸੱਤ ਵਾਲਾ ਵੱਟ ਹੋਵੇ, ਗਲ 'ਚ ਜਨੇਊ ਐਸਾ ਪਾਉਣਾ। ਪੰਡਤ ਜੀ ਗਲ 'ਚ ਜਨੇਊ ਐਸਾ ਪਾਉਣਾ।
ਓਏ ਭਾਵੇਂ ਪਸ਼ਮ ਦਾ ਸਨ ਦਾ ਜਨੇਊ ਦੂਜਾ, ਇੱਕ ਪਾਵੇ ਪਸ਼ਮ ਦਾ ਸਣ ਦਾ ਜਨੇਊ ਦੂਜਾ, ਕਪਾਹ ਦਾ ਜਨੇਊ ਤੀਜਾ ਪਾਵੇ। ਸਮਾਜ ਵਿੱਚ ਨਫ਼ਰਤ ਬੀਜ ਦਾ ਜਨੇਊ ਐਸਾ, ਪਿਆਰ ਨਾਲ ਜਿਉਣਾ ਨਾ ਸਿਖਾਵੇ। ਪੰਡਤ ਜੀ ਪਿਆਰ ਨਾਲ ਜਿਉਣਾ ਨਾ ਸਿਖਾਵੇ।
ਉਹ ਸਾਨੂੰ ਨਹੀਂ ਕਬੂਲ ਇਹ ਧਾਗਾ ਏ ਜਨੇਊ ਤੇਰਾ, ਜਿਸ ਨੇ ਪਿਆਰ ਨਹੀਂ ਵਟਾਉਣਾ। ਹੋ ਜੱਟ ਦੀਆਂ ਗੰਢਾਂ ਅਤੇ ਸੱਤ ਵਾਲਾ ਵੱਟ ਹੋਵੇ, ਗਲ 'ਚ ਜਨੇਊ ਐਸਾ ਪਾਉਣਾ। ਪੰਡਤ ਜੀ ਗਲ 'ਚ ਜਨੇਊ ਐਸਾ ਪਾਉਣਾ।
ਈਰਖਾ ਦੀ ਅੱਗ ਵਿੱਚ ਧਰਮ ਦੇ ਆਗੂ ਮੱਚੇ, ਜਾਣ ਪਏ ਸੱਚ ਨੂੰ ਛਪਾਈ।
ਸੱਚ ਉੱਤੇ ਝੂਠ ਦਾ ਮਲੰਮਾ ਸਾਰੇ ਫੇਰਦੇ ਨੇ, ਸੜ ਰਹੀ ਦੇਸ਼ ਦੀ ਲੁਕਾਈ ਪੰਡਤ ਜੀ, ਸੜ ਰਹੀ ਦੇਸ਼ ਦੀ ਲੁਕਾਈ।
ਉਹ ਲੁੱਟਦੇ ਨੇ ਤਾਂ ਕਿਹੜੇ ਪਏ, ਲੁੱਟਦੇ ਨੇ ਤਾਂ ਕਿਹੜੇ ਪਏ, ਮਾੜਿਆਂ ਗਰੀਬਾਂ ਤਾਈਂ ਸਿੱਖ ਕਹਿੰਦੇ ਜ਼ੁਲਮ ਕਮਾਉਣਾ। ਉਹ ਦਿਲ ਵਿੱਚ ਦਇਆ ਅਤੇ ਜਨਤਾ ਦਾ ਪਿਆਰ ਹੋਵੇ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।
ਜਨਤਾ ਦਾ ਖੂਨ ਪੀਂਦੇ ਹਾਕਮ ਜੋ ਦੇਸ਼ ਦੇ ਨੇ, ਜਨਤਾ ਦਾ ਖੂਨ ਪੀਂਦੇ ਹਾਕਮ ਜੋ ਦੇਸ਼ ਦੇ ਨੇ, ਕਰਦੇ ਜੋ ਦਗੇ ਨੂੰ ਵਸਾ ਕੇ, ਦਿਲ ਵਿੱਚ ਕਪਟ ਤੇ ਮੁਖੋਂ ਰਾਮ ਰਾਮ ਕਹਿੰਦੇ, ਰਾਮ ਕਹਿੰਦੇ, ਦਿਲ ਵਿੱਚ ਕਪਟ ਤੇ ਮੁਖੋਂ ਰਾਮ ਰਾਮ ਕਹਿੰਦੇ, ਰੱਬ ਤਾਈਂ ਬੈਠੇ ਜੋ ਭੁਲਾ ਕੇ ਪੰਡਤ ਜੀ, ਰੱਬ ਤਾਈਂ ਬੈਠੇ ਜੋ ਭੁਲਾ ਕੇ।
ਓ ਦਗੇ ਤੇ ਫਰੇਬ ਵਾਲਾ ਬਣਿਆ ਮਾਹੌਲ ਸਾਰੇ,
ਓ ਦਗੇ ਤੇ ਫਰੇਬ ਵਾਲਾ ਬਣਿਆ ਮਾਹੌਲ ਸਾਰੇ, ਉੱਟ ਵਾਲਾ ਕੱਚ ਦਾ ਖਿਡੌਣਾ।
ਦਿਲ ਵਿੱਚ ਦਇਆ ਅਤੇ ਉਹ ਦਿਲ ਵਿੱਚ ਦਇਆ ਅਤੇ ਜਨਤਾ ਦਾ ਪਿਆਰ ਹੋਵੇ, ਗਲ 'ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ 'ਚ ਜਨੇਊ ਐਸਾ ਪਾਉਣਾ।
ਆਓ ਸੱਚ ਨੂੰ ਨਾ ਪੂਜਦੇ ਪਏ ਪੰਡਤ ਮਲਾਣੇ ਤੇ, ਮੁੱਲਾਂ ਲਈ ਵੀ ਬਾਗ ਨਾ ਨਰੋਈ। ਸੱਚ ਉੱਤੇ ਝੂਠ ਦਾ ਮਲੰਮਾ ਸਾਰੇ ਫੇਰਦੇ ਨੇ, ਨੇਕੀ ਛੱਡ ਬੈਠਾ ਹਰ ਕੋਈ ਪੰਡਤ ਜੀ, ਨੇਕੀ ਛੱਡ ਬੈਠਾ ਹਰ ਕੋਈ।
ਓ ਇੱਕ ਓੰਕਾਰ ਵਾਲਾ ਜਾਪ ਅਸਾਂ ਕਰਨਾ ਹੈ।
ਇੱਕ ਓੰਕਾਰ
ਵਾਲਾ, ਇੱਕ ਓੰਕਾਰ ਵਾਲਾ, ਜਾਪ ਅਸਾਂ ਕਰਨਾ ਹੈ, ਠੱਗਾਂ ਤਾਈਂ ਸੱਜਣ ਬਣਾਉਣਾ। ਉਹ ਜੱਤ ਦੀਆਂ ਗੰਢਾਂ ਅਤੇ ਉਹ ਜੱਤ ਦੀਆਂ ਗੰਢਾਂ ਅਤੇ ਸੱਤ ਵਾਲਾ ਵੱਟ ਹੋਵੇ, ਗਲ ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ ਚ ਜਨੇਊ ਐਸਾ ਪਾਉਣਾ।
ਗੋਰਖ ਦੇ ਚੇਲੇ ਤੇ ਸ਼ੱਕ ਤੇ ਨਕੀਰ ਮੇਵੇ, ਗੋਰਖ ਦੇ ਚੇਲੇ ਤੇ ਸ਼ੱਕ ਤੇ ਨਕੀਰ ਮੇਵੇ, ਦੁੱਧ ਪੀਣ ਖਾਂਦੇ ਜੋ ਮਲਾਈਆਂ, ਦਿਲ ਵਿੱਚ ਕਪਟ ਤੇ ਮੁਖੋਂ ਰਾਮ ਰਾਮ ਕਹਿੰਦੇ, ਰਾਮ ਕਹਿੰਦੇ। ਦਿਲ ਵਿੱਚ ਕਪਟ ਤੇ ਮੁਖੋਂ ਰਾਮ ਰਾਮ ਕਹਿੰਦੇ, ਵੇਲਿਆਂ ਨੇ ਗੋਗੜਾਂ ਵਧਾਈਆਂ ਪੰਡਤ ਜੀ, ਵੇਲਿਆਂ ਨੇ ਗੋਗੜਾਂ ਵਧਾਈਆਂ।
ਉਹ ਦਿਲ ਦੇ ਤਰਾਜੂ ਵਿੱਚ, ਇਹ ਦਿਲ ਦੇ ਤਰਾਜੂ ਵਿੱਚ ਦੁਖੀਆਂ ਦਾ ਦੁੱਖ ਨਾਪੇ, ਅਸਾਂ ਦੁੱਖ ਸਭ ਦਾ ਵੰਡਾਉਣਾ। ਜੱਤ ਦੀਆਂ ਗੰਢਾਂ ਅਤੇ ਸੱਤ ਵਾਲਾ ਵੱਟ ਹੋਵੇ, ਗਲ ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ ਚ ਜਨੇਊ ਐਸਾ ਪਾਉਣਾ।
ਕਦੇ ਵੀ ਨਾ ਟੁੱਟੇ ਜੋ ਜਨੇਊ ਐਸਾ ਪੰਡਤ ਜੀ। ਓ ਕਦੇ ਵੀ ਨਾ ਟੁੱਟੇ ਜੋ ਜਨੇਊ ਐਸਾ ਪੰਡਤ ਜੀ, ਮਰ ਦੇ ਨਾਲ ਪਿੱਛੋਂ ਜਾਊ। ਪੂਜਾ ਹੋਵੇ ਇਹੋ ਜਿਹੇ, ਉਹ ਪੂਜਾ ਹੋਵੇ ਇਹੋ ਜਿਹੇ ਮਾਨਸ ਦੀ ਜੱਗ ਉੱਤੇ, ਦੁਨੀਆ ਦੇ ਵਿੱਚ ਸੋਭਾ ਪਾਊ ਪੰਡਤ ਜੀ, ਦੁਨੀਆ ਦੇ ਵਿੱਚ ਸੋਭਾ ਪਾਊ।
ਉਹ ਪਾਉਂਦੇ ਜਗਦੀਸ਼ ਸ਼ੌਂਕੀ, ਪਾਉਂਦੇ ਜਗਦੀਸ਼ ਰਹਿਣਾ, ਸ਼ੌਂਕੀ ਭਗਵੰਤ ਤਾਈ, ਸੱਚ ਦਾ ਤਰਾਨਾ ਜਿੰਨਾ ਗਾਉਣਾ ਪੰਡਤ ਜੀ, ਸੱਚ ਦਾ ਤਰਾਨਾ ਜਿੰਨਾ ਗਾਉਣਾ।
ਜੱਤ ਦੀਆਂ ਗੰਢਾਂ ਤੇ, ਓ ਜੱਤ ਦੀਆਂ ਗੰਢਾਂ ਤੇ ਸੱਤ ਵਾਲਾ ਵੱਟ ਹੋਵੇ, ਗਲ ਚ ਜਨੇਊ ਐਸਾ ਪਾਉਣਾ ਪੰਡਤ ਜੀ, ਗਲ ਚ ਜਨੇਊ ਐਸਾ।